ਜੇ ਅੱਜ Waheguru ਆਹ ਵੀਡੀਓ ਨਾ ਸ਼ੇਅਰ ਕੀਤੀ ਤਾਂ ਤੁਹਾਡਾ ਮੋਬਾਈਲ ਚਲਾਉਣ ਦਾ ਕੋਈ ਫਾਇਦਾ ਨਹੀਂ, ਨੈੱਟ ਚਲਾਉਣ ਦਾ, ਕਿਉਂਕਿ ਇਹ ਵੀਡੀਓ ਜਿਹੜੀ ਤੁਹਾਡੇ ਸਾਹਮਣੇ ਆ ਗਈ ਹੈ ਚਲਦੀ ਚਲਦੀ, ਇਹਨੂੰ ਜ਼ਰੂਰ ਸ਼ੇਅਰ ਕਰਿਆ ਜੋ। ਇਹ ਹੈਗੀ ਹੈ ਜੀ ਗੁਰੂ ਅਰਜਨ ਦੇਵ ਜੀ ਦੇ ਘਰ ਦੀ। ਸੋ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰੂ ਅਰਜਨ ਦੇਵ ਜੀ ਦੇ ਉਸ ਪੁਰਾਤਨ ਘਰ ਦੀ। ਆਹ ਦੇਖੋ ਜੀ, ਇਹ ਹੈ ਗੁਰੂ ਅਰਜਨ ਦੇਵ ਜੀ ਦਾ ਪੁਰਾਤਨ ਘਰ, ਜਿਹੜਾ ਕਿ ਅੱਜ ਵੀ ਮੌਜੂਦ ਹੈ ਚੋਹਲਾ ਸਾਹਿਬ ਵਿਖੇ। ਆਹ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ ਉਸ ਧਰਤੀ ਦੇ। ਇਹ ਹੈ ਜੀ ਗੁਰੂ ਅਰਜਨ ਦੇਵ ਜੀ ਦਾ ਪੁਰਾਤਨ ਘਰ। ਤੇ ਜਰੂਰ ਵੀਡੀਓ ਨੂੰ ਸ਼ੇਅਰ ਕਰਿਆ ਜੋ। ਆਜੋ ਅੱਗੇ ਵੀ ਤੁਹਾਨੂੰ ਸਾਰਾ ਪੁਰਾਤਨ ਘਰ ਦਿਖਾਉਂਦੇ ਹਾਂ। ਇਹ ਹੈ ਜੀ ਪੁਰਾਤਨ ਗੁਰੂ ਅਰਜਨ ਦੇਵ ਜੀ ਦਾ ਪੁਰਾਤਨ ਘਰ। ਲਓ ਜੀ, ਕਰੋ ਦਰਸ਼ਨ ਜੀ ਸੰਗਤ ਜੀ।
ਆਪੇ ਬੀਨਾ ਆਪੇ ਦਾਨਾ। ਪਾਰਬ੍ਰਹਮ ਪਰਮੇਸ਼ਰ ਗੋਬਿੰਦ। ਸਾਧ ਤੇਰੇ ਕੀ ਚਰਨੀ
ਤੇ ਇੱਧਰ ਤੁਹਾਨੂੰ ਗੁਰੂ ਕਾ ਬਾਗ ਵੀ ਦਿਖਾਉਂਦੇ ਆ। ਪਹਿਲਾਂ ਇਸ ਘਰ ਦੇ ਤੁਸੀਂ ਦਰਸ਼ਨ ਕਰੋ ਜੀ, ਗੁਰੂ ਅਰਜਨ ਦੇਵ ਜੀ ਦੇ ਇਸ ਪੁਰਾਤਨ ਘਰ ਦੇ, ਤੇ ਫਿਰ ਤੁਹਾਨੂੰ ਗੁਰੂ ਕੇ ਬਾਗ ਦੇ ਵੀ ਦਰਸ਼ਨ ਕਰਵਾਉਂਦੇ ਆ।
ਕਾ ਨੇਤਰ ਫੋਰ।
ਇਹ ਹੈ ਜੀ ਪੁਰਾਤਨ ਖੂਹ ਉਸ ਵੇਲੇ ਦਾ, ਸੋ ਅੱਜ ਵੀ ਇਹ ਮੌਜੂਦ ਆ। ਇਹ ਹੈ ਜੀ ਪੁਰਾਤਨ ਖੂਹ, ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਉਸ ਵੇਲੇ ਦਾ ਹੀ ਛੋਟੀ ਇੱਟ ਦਾ। ਆ ਦੇਖੋ, ਚੂਨੇ ਦੇ ਨਾਲ ਸਾਰੀਆਂ ਕੰਧਾਂ ਕੀਤੀਆਂ ਹੋਈਆਂ, ਸਾਰੀ ਜਿਹੜੀ ਤੁਸੀਂ ਪੁਰਾਣੀ ਇੱਟ ਦੇਖ ਰਹੇ ਹੋ। ਤੇ ਆਹ ਦਰਸ਼ਨ ਕਰ ਰਹੇ ਹੋ ਤੁਸੀਂ ਉਸ ਪੁਰਾਤਨ ਘਰ ਦੇ, ਤੇ ਇਹ ਪੁਰਾਤਨ ਖੂਹ ਹੈ ਜੀ। ਕਿਸੇ ਵੇਲੇ ਇੱਥੇ ਪੂਰੀਆਂ ਰੌਣਕਾਂ ਹੁੰਦੀਆਂ ਸੀ। ਆ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਪੁਰਾਤਨ ਘਰ ਦੇ, ਗੁਰੂ ਅਰਜਨ ਦੇਵ ਜੀ ਦੇ ਵੇਲੇ ਦਾ ਇਹ ਉਹ ਪੁਰਾਤਨ ਘਰ ਹੈ ਜੀ।
ਨਾਮ ਕੇ ਧਾਰੇ ਸਗਲੇ।
ਇਸ ਸਥਾਨ ਤੇ ਗੁਰੂ ਅਰਜਨ ਦੇਵ ਜੀ 2 ਤੋਂ 2.5 ਸਾਲ ਇਸ ਜਗ੍ਹਾ ਤੇ ਹੀ ਨਿਵਾਸ ਕੀਤਾ। ਇਹ ਜਿਹੜੇ ਤੁਸੀਂ ਖੂਹੀ ਦੇ ਦਰਸ਼ਨ ਕਰ ਰਹੇ ਹੋ, ਕਿਸੇ ਟਾਈਮ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਇਸ ਖੂਹ ਦਾ ਹੀ ਜਲ ਛਕਦੇ ਰਹੇ। ਸੋ ਇਸ਼ਨਾਨ ਪਾਣੀ ਵੀ ਇਸੇ ਖੂਹ ਤੇ ਹੁੰਦਾ ਰਿਹਾ। ਸੋ ਇਹ ਉਹ ਪੁਰਾਤਨ ਘਰ ਹੈ ਜਿਹਨੂੰ ਕਿ ਸੰਭਾਲਣ ਦੀ ਬਹੁਤ ਜ਼ਿਆਦਾ ਲੋੜ ਆ। ਪੱਥਰਾਂ ਦੇ ਨਾਲ ਨਹੀਂ, ਬਿਲਕੁਲ ਇਹਦੀ ਇੱਦਾਂ ਹੀ ਦਿੱਖ ਚਾਹੀਦੀ ਆ, ਪਰ ਇਹਨੂੰ ਸਾਂਭ ਸੰਭਾਲ ਦੀ ਬੜੀ ਲੋੜ ਆ। ਸੋ ਆਹ ਦੇਖੋ ਤੁਸੀਂ, ਸਾਰਾ ਇਹਦਾ ਨਾ ਜੋ ਵੀ ਛੱਤਾਂ ਵਗੈਰਾ ਉਹ ਡਿੱਗ ਰਹੀਆਂ ਨੇ। ਸੋ ਇਹਨੂੰ ਅੱਜ ਆਪਣੇ ਸਿੱਖਾਂ ਨੂੰ ਇਸ ਪੁਰਾਤਨ ਵਿਰਾਸਤ ਨੂੰ, ਇਸ ਨੂੰ ਸੰਭਾਲਣ ਦੀ ਬਹੁਤ ਜ਼ਿਆਦਾ ਲੋੜ ਆ। ਸੋ ਆਹ ਤੁਸੀਂ ਸਾਰੇ ਜਿਹੜੇ ਦਰਸ਼ਨ ਕਰ ਰਹੇ ਹੋ, ਕਿਸੇ ਟਾਈਮ ਇੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ 2 ਤੋਂ 2.5 ਸਾਲ ਇਸ ਸਥਾਨ ਤੇ ਰਹੇ। ਸੋ ਬੜੇ ਭਾਗਾਂ ਵਾਲੇ ਹੋ, ਵੀਡੀਓ ਦੇਖ ਰਹੇ ਹੋ, ਸੋ ਦਰਸ਼ਨ ਕਰ ਰਹੇ ਹੋ। ਸੋ ਅੱਗੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਜੋ। ਕਦੇ ਵੀ ਚੋਹਲਾ ਸਾਹਿਬ ਆਵੋ ਤਾਂ ਇਸ ਪੁਰਾਤਨ ਘਰ ਦੇ ਜ਼ਰੂਰ ਦਰਸ਼ਨ ਕਰਕੇ ਜਾਇਓ। ਸੋ ਇਹ ਅੱਜ ਵੀ ਮੌਜੂਦ ਹੈ, ਚੋਹਲਾ ਸਾਹਿਬ ਦੀ ਉਹ ਧਰਤੀ ਹੈ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ 2 ਤੋਂ 2.5 ਸਾਲ ਇਸ ਸਥਾਨ ਤੇ ਰਹੇ। ਸੋ ਭਾਗਾਂ ਵਾਲੇ ਹੋ, ਦਰਸ਼ਨ ਕਰ ਰਹੇ ਹੋ।
ਕੋ ਸਤ ਸਭ ਹੋਏ। ਨਾਨਕ ਸਤ ਸ਼ਬਦ ਬ੍ਰਹਮ ਸੋਏ।
ਇਧਰਲੀ ਸਾਈਡ ਨਾਲ ਹੀ ਹੈਗਾ ਜੀ ਇੱਧਰ ਗੁਰੂ ਕਾ ਬਾਗ। ਸੋ ਇਹ ਉਸ ਤਰ੍ਹਾਂ ਹੀ ਸਾਰੇ ਬੂਟੇ ਵਗੈਰਾ ਲੱਗੇ ਹੋਏ ਆ ਤੇ ਇੱਧਰ ਹੈ ਜੀ ਗੁਰੂ ਕਾ ਬਾਗ। ਕਰੋ ਦਰਸ਼ਨ ਜੀ। ਇੱਥੇ ਹੁਣ ਗੁਲਾਬ ਦੇ ਫੁੱਲ, ਅਮਰੂਦ ਦੇ ਸਾਰੇ ਪੌਦੇ ਬੂਟੇ ਲੱਗੇ ਹੋਏ ਆ। ਤੇ ਇੱਧਰ ਨਾਲ ਹੀ ਜਿਹੜਾ ਤੁਸੀਂ ਆਹ ਦਰਸ਼ਨ ਕਰ ਰਹੇ ਹੋ, ਇਹ ਪੁਰਾਤਨ ਘਰ ਹੈ ਜੀ ਗੁਰੂ ਅਰਜਨ ਦੇਵ ਜੀ ਦੇ ਵੇਲੇ ਦਾ। ਆ ਤੁਸੀਂ ਦਰਸ਼ਨ ਕਰ ਰਹੇ ਹੋ ਤੇ ਨਾਲ ਹੀ ਇੱਧਰ ਸੁੰਦਰ ਗੁਰੂ ਘਰ ਵੀ ਸਾਹਮਣੇ ਮੌਜੂਦ ਹੈ ਜੀ। ਇਹ ਹੈ ਜੀ ਗੁਰੂ ਕਾ ਬਾਗ। ਨਹੀਂ।
ਜੋ ਅੰਧਕਾਰ ਦੀ ਪਰਗਾਸ, ਦਰਸ਼ਨ ਦੇਖ ਮਨ ਹੋਏ ਵਿਗਾਸ। ਜੋ ਮਹਾ।